ਕੀ ਤੁਸੀਂ ਵੀ ਲੱਭ ਰਹੇ ਹੋ ਵੀ ਕੋਟ ਪੈਂਟ ਕਿੱਥੋਂ ਲਈਏ, ਕੁੜਤੇ ਪਜਾਮੇ ਕਿੱਥੋਂ ਲਈਏ, ਸ਼ੇਰਵਾਨੀਆਂ ਕਿੱਥੋਂ ਲਈਏ, ਪੈਂਟਾਂ ਸ਼ਰਟਾਂ ਕਿੱਥੋਂ ਲਈਏ, ਪੱਗਾਂ ਕਿੱਥੋਂ ਲਈਏ? ਅੱਜ ਦੀ ਵੀਡੀਓ ਖਾਸ ਤੁਹਾਡੇ ਲਈ ਆ। ਬਾਜ਼ਾਰ ਦੇ ਵਿੱਚ 2 ਪੀਸ ਕੋਟ ਪੈਂਟ 12-12 ਹਜ਼ਾਰ ਰੁਪਏ ਦੇ ਮਿਲਦੇ ਆ, ਇੱਥੋਂ ਤੁਹਾਨੂੰ ਮਿਲਣਗੇ ਸਿਰਫ 2995 ਚ, ਸਿਲਾਈ ਕਰਕੇ ਦਵਾਂਗੇ। ਡਿਜ਼ਾਈਨ ਚਾਹੇ ਤੁਸੀਂ ਇਦਾਂ ਦਾ ਬਣਾ ਲਓ, ਚਾਹੇ ਤਰਸੇਮ ਜੱਸੜ ਵਾਲਾ ਬਣਾ ਲਓ, 12-13 ਹਜ਼ਾਰ ਵਾਲਾ ਕੋਟ ਪੈਂਟ ਸਿਰਫ 2995 ਚ ਸਿਲਾਈ ਕਰਕੇ ਲੈ ਜਾਓ। ਪਰ ਸਾਡੇ ਕੋਲ ਆ ਜਾਓ, 16-17 ਹਜ਼ਾਰ ਵਾਲਾ 3 ਪੀਸ ਕੋਟ ਪੈਂਟ ਸਿਰਫ 3760 ਚ ਸਿਲਾਈ ਕਰਕੇ ਲੈ ਜਾਓ। ਡਿਜ਼ਾਈਨਰ ਕੁੜਤੇ ਪਜਾਮੇ ਵੀ ਤੁਹਾਨੂੰ ਮਿਲ ਜਾਣੇ ਹੈਗੇ ਆ। ਤੁਸੀਂ ਲੈਣੀਆਂ ਹੈਗੀਆਂ ਇਦਾਂ ਦੀਆਂ ਬਲੇਜ਼ਰ ਲੈਣੀਆਂ, ਜਾਂ ਤੁਸੀਂ ਬੈਨ ਕਾਲਰ 'ਚ ਕੋਟ ਪੈਂਟ ਲੈਣੇ ਆ, ਇਹ ਵੀ ਤੁਹਾਨੂੰ ਮਿਲ ਜਾਣੇ ਆ।
ਜੇ ਸ਼ਾਪਿੰਗ ਕਰਨੀ ਆ, ਚਾਹੇ ਜਿੱਦਾਂ ਦਾ ਮਰਜ਼ੀ ਫੈਬਰਿਕ ਲੈਣਾ ਆ, ਸਾਡੇ ਕੋਲ ਆ ਜਾਓ। ਤੁਹਾਨੂੰ ਕੋਟ ਪੈਂਟ ਜਿਹੜਾ ਬਾਹਰੋਂ 12-12 ਹਜ਼ਾਰ, 13-13 ਹਜ਼ਾਰ ਰੁਪਏ ਨੂੰ ਤੁਹਾਨੂੰ ਮਿਲਣਾ ਵਾ, ਸਾਡੇ ਕੋਲੋਂ ਆਉਂਗੇ ਤੁਹਾਨੂੰ 2995 ਰੁਪਏ ਦੇ ਵਿੱਚ ਅਸੀਂ ਤਿਆਰ ਕਰਕੇ ਦੇ ਦੇਣਾ।
ਲਓ ਜੀ, ਕੱਪੜਾ ਚੈੱਕ ਕਰ ਲਓ, ਜਿੱਦਾਂ ਮਰਜੀ ਕੜ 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 ਕੱਪੜਾ। ਸਿਰਫ ਇੱਕ ਹਫਤਾ, 7 ਦਿਨ ਦੀ ਸੇਲ ਆ, ਸੋਮਵਾਰ ਤੋਂ ਲੈ ਕੇ ਐਤਵਾਰ ਤੱਕ।
ਤੁਸੀਂ ਜਾਓਗੇ ਕੁੜਤਾ ਪਜਾਮਾ ਨੋਰਮਲ ਦੁਕਾਨ ਤੇ ਵੀ ਜਾਓਗੇ, ਤੁਹਾਨੂੰ 1200, 1300, 1400 ਤੋਂ ਘੱਟ ਕਿਸੇ ਨੇ ਕੁੜਤਾ ਪਜਾਮਾ ਨਹੀਂ ਦੇਣਾ। ਸਾਡੇ ਕੋਲੋਂ ਆਉਂਗੇ, ਤੁਹਾਨੂੰ ਇਹਦੇ ਵਿੱਚ 700 ਰੁਪਏ ਦੇ ਵਿੱਚ ਅਸੀਂ ਕੁੜਤਾ ਪਜਾਮਾ ਦੇ ਦੇਣਾ ਵਾ। ਜੇ ਸਟਿਚ ਕਰਾ ਕੇ ਲੈ ਲੈਂਦੇ ਹੋ, 1500 ਰੁਪਏ ਦੇ ਵਿੱਚ ਸਾਡੇ ਕੋਲ ਸਟਾਰਟ ਹੋ ਜਾਂਦਾ ਵਿਦ ਸਟਿਚਿੰਗ ਕਰਕੇ।
ਜੀ। ਸਾਡੇ ਕੋਲ ਪੱਗਾਂ ਦੇ ਵਿੱਚ 550 ਤੋਂ ਵੱਧ ਰੰਗ, ਰੰਗਾਂ ਦੀ ਫੁੱਲ ਗਾਰੰਟੀ, ਰੰਗ ਫੇਡ ਹੋ ਜਾਵੇ, ਡੱਬ ਪੈ ਜਾਵੇ, ਤੁਸੀਂ 3 ਮਹੀਨੇ ਦੇ ਅੰਦਰ ਪੱਗ ਬਦਲ ਕੇ ਨਵੀਂ ਲੈ ਕੇ ਜਾ ਸਕਦੇ ਆ। ਓਏ ਆ ਜਾਓ, ਆ ਜਾਓ, ਆ ਜਾਓ, ਆ ਜਾਓ। ਕੀ ਤੁਸੀਂ ਵੀ ਲੱਭ ਰਹੇ ਹੋ ਵੀ ਕੋਟ ਪੈਂਟ ਕਿੱਥੋਂ ਲਈਏ, ਕੁੜਤੇ ਪਜਾਮੇ ਕਿੱਥੋਂ ਲਈਏ, ਸ਼ੇਰਵਾਨੀਆਂ ਕਿੱਥੋਂ ਲਈਏ, ਪੈਂਟਾਂ ਸ਼ਰਟਾਂ ਕਿੱਥੋਂ ਲਈਏ, ਪੱਗਾਂ ਕਿੱਥੋਂ ਲਈਏ? ਅੱਜ ਦੀ ਵੀਡੀਓ ਖਾਸ ਤੁਹਾਡੇ ਲਈ ਆ। ਤੁਹਾਨੂੰ ਮੈਂ ਲੈ ਕੇ ਆਇਆ ਬਿਲਕੁਲ ਸਹੀ ਟਿਕਾਣੇ ਤੇ। ਆਹ ਦੇਖੋ, ਜਿਹੜੇ ਬਾਜ਼ਾਰ ਦੇ ਵਿੱਚ 2 ਪੀਸ ਕੋਟ ਪੈਂਟ 12-12 ਹਜ਼ਾਰ ਰੁਪਏ ਦੇ ਮਿਲਦੇ ਆ, ਇੱਥੋਂ ਤੁਹਾਨੂੰ ਮਿਲਣਗੇ ਸਿਰਫ 2995 ਚ, ਸਿਲਾਈ ਕਰਕੇ ਦਵਾਂਗੇ। ਡਿਜ਼ਾਈਨ ਚਾਹੇ ਤੁਸੀਂ ਇਦਾਂ ਦਾ ਬਣਾ ਲਓ, ਚਾਹੇ ਤਰਸੇਮ ਜੱਸੜ ਵਾਲਾ ਬਣਾ ਲਓ, 12-13 ਹਜ਼ਾਰ ਵਾਲਾ ਕੋਟ ਪੈਂਟ ਸਿਰਫ 2995 ਚ ਸਿਲਾਈ ਕਰਕੇ ਲੈ ਜਾਓ। ਜੇ ਕੋਈ ਸ਼ੌਕੀਨ ਭਰਾ ਜਾਵੇ, ਉਹ ਕਹੇ ਸਾਨੂੰ ਚਾਹੀਦਾ 3 ਪੀਸ ਕੋਟ ਪੈਂਟ, ਬਾਸਕਟ ਨਾਲ ਚਾਹੀਦੀ ਆ, ਬਾਜ਼ਾਰ 'ਚ ਜਾ ਕੇ ਪਤਾ ਕਰੋ 16-17 ਹਜ਼ਾਰ ਰੁਪਏ ਦਾ ਕੋਟ ਪੈਂਟ ਆ, 6 6000, 5000 ਇਹਦੀ ਸਿਲਾਈ ਆ। ਪਰ ਸਾਡੇ ਕੋਲ ਆ ਜਾਓ, 16-17 ਹਜ਼ਾਰ ਵਾਲਾ 3 ਪੀਸ ਕੋਟ ਪੈਂਟ ਸਿਰਫ 3760 ਚ ਸਿਲਾਈ ਕਰਕੇ ਲੈ ਜਾਓ। ਇਹਨਾਂ ਤੋਂ ਇਲਾਵਾ ਤੁਹਾਨੂੰ ਚਾਹੀਦੇ ਆ ਡਿਜ਼ਾਈਨਰ ਕੋਟ ਪੈਂਟ, ਟਕਸੀਡੋ ਵਾਲੇ ਕੋਟ ਪੈਂਟ, ਚਾਹੇ ਬੈਂਡ ਕਾਲਰ ਚਾਹੀਦੇ ਆ, ਚਾਹੇ ਇਦਾਂ ਦਾ ਜਿੱਦਾਂ ਦਾ ਮਰਜ਼ੀ ਗੂਗਲ ਤੋਂ ਡਿਜ਼ਾਈਨ ਕੱਢ ਕੇ ਲਿਆਓ, ਲੇਟੈਸਟ ਵੈਰਾਈਟੀ ਤੁਹਾਨੂੰ ਦਵਾਂਗੇ ਬਾਜ਼ਾਰ ਨਾਲੋਂ ਤਿੰਨ ਤਿੰਨ ਗੁਣਾ ਰੇਟ ਘੱਟ ਤੇ। ਜਾਗੋ ਤੇ ਵੀ ਜਾਣਾ ਹੋਣਾ ਤੁਸੀਂ, ਤੁਸੀਂ ਪਾਰਟੀ ਤੇ ਵੀ ਜਾਣਾ। ਆਹ ਦੇਖੋ ਜੀ, ਇਹਦੇ ਵਿੱਚ ਰੰਗ ਸਾਰੇ ਹੀ ਵਾਈਟ, ਬਲੈਕ, ਪਿੰਕ, ਗ੍ਰੀਨ, ਜਿੱਦਾਂ ਦਾ ਮਰਜ਼ੀ ਰੰਗ ਲੈ ਜਾਓ। ਡਿਜ਼ਾਈਨਰ ਕੁੜਤੇ ਪਜਾਮੇ ਵੀ ਤੁਹਾਨੂੰ ਮਿਲ ਜਾਣੇ ਹੈਗੇ ਆ।
ਤੁਸੀਂ ਲੈਣੀਆਂ ਹੈਗੀਆਂ ਇਦਾਂ ਦੀਆਂ ਬਲੇਜ਼ਰ ਲੈਣੀਆਂ ਜਾਂ ਤੁਸੀਂ ਬੈਨ ਕਾਲਰ 'ਚ ਕੋਟ ਪੈਂਟ ਲੈਣੇ ਆ, ਇਹ ਵੀ ਤੁਹਾਨੂੰ ਮਿਲ ਜਾਣੇ ਆ। ਮਿਲਣੇ ਕਿੱਥੋਂ, ਇਹ ਤਾਂ ਸੁਣ ਲਓ। ਮਿਲਣੇ ਹੈਗੇ ਲੁਧਿਆਣੇ ਸ਼ਹਿਰ, Matushree Dastar Ludhiana ਸ਼ਹਿਰ, ਫੀਲਡਗੰਜ ਰੋਡ ਤੇ ਆ ਜਾਓ, ਜਿੱਥੇ ਵੱਡੇ ਫਾਇਦੇ ਹੋਣੇ ਆ। ਨੰਬਰ ਸਕਰੀਨ ਤੇ ਆ, ਕੋਈ ਵੀ ਜਾਣਕਾਰੀ ਹੋਵੇ ਤੁਸੀਂ ਫੋਨ ਕਰ ਸਕਦੇ ਆ। ਬਾਈ ਜੀ, ਹੈਰਾਨ ਕਰਤਾ, ਸਾਰਾ ਲੁਧਿਆਣਾ ਹਿਲਾ ਕੇ ਰੱਖਤਾ। ਲੁਧਿਆਣੇ ਦੀ ਛੋਟੀ ਦੁਕਾਨ ਤੇ ਜਾਂ ਵੱਡੀ ਤੇ ਚਲ ਜਾਓ, ਕੋਈ ਦਿੰਦਾ 10,000 ਦਾ ਕੋਟ ਪੈਂਟ, ਕੋਈ ਦਿੰਦਾ 12,000 ਦਾ। ਤੁਸੀਂ ਕੱਪੜਾ ਵੀ ਸੋਹਣਾ ਦੇ ਰਹੇ ਹੋ, ਰੰਗ ਵੀ ਬਹੁਤ ਸਾਰੇ ਆ। ਸਿਲਾਈ ਹੈਗੀ 3500 ਰੁਪਈਆ, ਤੁਸੀਂ ਕਹਿੰਦੇ ਹੋ ਸਿਰਫ 2995 ਚ ਲੈ ਜਾਓ। ਕਰ ਕੀ ਦਿੱਤਾ ਤੁਸੀਂ?
ਬਿਲਕੁਲ ਭਾਜੀ, ਤੁਹਾਨੂੰ ਦੱਸ ਦਈਏ ਮਾਲਵੇ ਵਾਲਿਓ, ਹੁਣ ਤੁਹਾਡੇ ਕਰ ਦੇਣੇ ਆ ਬਹੁਤ ਵੱਡੇ ਫਾਇਦੇ। ਹੁਣ ਤੁਹਾਡੇ ਆ ਗਏ ਆ ਵਿਆਹ, ਦਿਮਾਗ ਤੇ ਬੋਝ ਨਹੀਂ ਪਾਣਾ। ਜੇ ਸ਼ਾਪਿੰਗ ਕਰਨੀ ਆ, ਚਾਹੇ ਜਿੱਦਾਂ ਦਾ ਮਰਜ਼ੀ ਫੈਬਰਿਕ ਲੈਣਾ ਆ, ਸਾਡੇ ਕੋਲ ਆ ਜਾਓ। ਤੁਹਾਨੂੰ ਕੋਟ ਪੈਂਟ ਜਿਹੜਾ ਬਾਹਰੋਂ 12-12 ਹਜ਼ਾਰ, 13-13 ਹਜ਼ਾਰ ਰੁਪਏ ਨੂੰ ਤੁਹਾਨੂੰ ਮਿਲਣਾ ਵਾ, ਸਾਡੇ ਕੋਲੋਂ ਆਉਂਗੇ ਤੁਹਾਨੂੰ 2995 ਰੁਪਏ ਦੇ ਵਿੱਚ ਅਸੀਂ ਤਿਆਰ ਕਰਕੇ ਦੇ ਦੇਣਾ, ਵਧੀਆ ਫੈਬਰਿਕ ਔਰ ਵਧੀਆ ਮਟੀਰੀਅਲ ਦੇ ਵਿੱਚ।
ਬਾਈ ਜੀ, ਕੱਪੜਾ ਚੈੱਕ ਕਰਾ ਦਿਓ ਕਿਤੇ ਕੱਪੜਾ।
ਮੈਂ ਕਹਿੰਦਾ ਭਾਜੀ, ਆ ਲੋ, ਆ ਲੋ, ਆ ਲੋ, ਆ ਲੋ, ਆ ਲੋ, ਜਿੱਦਾਂ ਜਿੱਦਾਂ ਮਰਜ਼ੀ ਟੋਚਣ ਪਾ ਲਓ ਕੱਪੜੇ ਨੂੰ ਭਾਜੀ, ਕੱਪੜੇ ਦੀ ਫੁੱਲ ਗਾਰੰਟੀ ਆ।
ਆ ਲਓ, ਆ ਲਓ ਜੀ, ਕੱਪੜਾ ਚੈੱਕ ਕਰ ਲਓ, ਜਿੱਦਾਂ ਮਰਜੀ ਕਣ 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 ਦਾ ਕੱਪੜਾ, ਲੋਹੇ ਵਰਗਾ ਕੱਪੜਾ ਆ, ਟੌਪ ਦਾ ਕੱਪੜਾ ਜਿਹੜਾ 2995 ਦੇਵਾਂਗੇ। ਬਾਈ, ਲਗਜ਼ਰੀ ਕੋਟ ਪੈਂਟ, ਕਿਸੇ ਫੋਰਚੂਨ ਵਾਲੇ ਭਰਾ ਨੇ ਆਉਣਾ, ਥਾਰ ਆਉਣਾ, ਕਿਸੇ ਨੇ ਕੈਨੇਡਾ ਆਉਣਾ, ਕਿਸੇ ਨੇ ਇੰਗਲੈਂਡ ਤੋਂ ਆਉਣਾ, ਹੈਵੀ ਵੈਰਾਈਟੀ ਹੈ।
ਬਿਲਕੁਲ ਭਾਜੀ, ਉਹਨਾਂ ਵਾਸਤੇ ਵੀ ਆਪਣੇ ਕੋਲ ਬਹੁਤ ਵੈਰਾਈਟੀ ਆ। ਵੱਡੇ ਵੱਡੇ ਬ੍ਰਾਂਡ, ਵੱਡੇ ਵੱਡੇ, ਤੁਸੀਂ ਬਾਹਰ ਸ਼ੋਰੂਮਾਂ ਦੇ ਵਿੱਚ ਜਾਂਦੇ ਹੋ, ਵੱਡੀਆਂ ਵੱਡੀਆਂ ਲਾਈਟਾਂ ਦੇਖਦੇ ਹੋ, ਆਪਣੀ ਲੁੱਟ ਨਾ ਕਰਾ ਲਿਓ। Matushree Dastar Ludhiana ਸ਼ਹਿਰ ਆ ਜਾਓ, ਤੁਹਾਨੂੰ ਬ੍ਰਾਂਡ ਦੇ ਕੋਟ ਪੈਂਟ ਜਿਹੜੇ ਹੈਗੇ ਆ, ਸੀਆਰਾਮ ਲੈ ਲਓ, ਰੇਮੰਡ ਲੈ ਲਓ, ਇਹ ਜਿਹੜੇ ਤੁਹਾਨੂੰ ਬਾਹਰ 25,000 30,000 ਨੂੰ ਮਿਲਦੇ ਆ, ਸਾਡੇ ਕੋਲੋਂ ਆਉਂਗੇ ਇਹ ਕੋਟ ਪੈਂਟ ਤੁਹਾਨੂੰ ਅਸੀਂ ਦੇ ਦੇਣਾ ਵਾ 7000 8000 ਰੁਪਏ ਦੇ ਵਿੱਚ ਤਿਆਰ ਕਰਕੇ।
ਇਹ ਇੱਕ ਹਫ਼ਤੇ ਦੀ ਆਫਰ ਆ, 29 ਸਤੰਬਰ ਤੱਕ ਆ ਜਾਓ, 7 ਦਿਨ ਵੱਡੇ ਫਾਇਦੇ ਹੋਣੇ ਆ। ਸਾਰੀ ਵੈਰਾਈਟੀ ਬਾਜ਼ਾਰ ਨਾਲੋਂ ਤਿੰਨ ਤਿੰਨ ਗੁਣਾ ਰੇਟ ਘੱਟ ਦਵਾਂਗੇ। ਅੱਛਾ ਬਾਈ, ਆ ਅਫਸਰ ਸਾਹਿਬਾਨਾਂ ਨੇ ਵੀ ਆਉਣਾ ਸਾਡੇ ਕੋਲ, ਕਿਸੇ ਨੇ ਪੈਂਟ ਸ਼ਰਟ ਨਾਲ ਬਲੇਜ਼ਰ ਪਾਉਣੀ ਆ, ਮੈਨੂੰ ਬਲੇਜ਼ਰ ਦੱਸੋ ਕਿੰਨੀ ਕੁ ਵੈਰਾਈਟੀ ਆ?
ਬਿਲਕੁਲ, ਇਹਦੇ ਵਿੱਚ ਵੀ ਤੁਹਾਨੂੰ ਬੜੀ ਵੈਰਾਈਟੀ ਦੇ ਦੇਣੀ ਆ ਭਾਜੀ। ਪਲੇਨ ਲੈ ਲਓ, ਟਵੀਟ ਦੇ ਵਿੱਚ ਹਰ ਤਰ੍ਹਾਂ ਦਾ ਇਹਦੇ ਵਿੱਚ ਤੁਹਾਨੂੰ ਫੈਬਰਿਕ ਮਿਲ ਜਾਏਗਾ। ਸਾਡੇ ਜਿਹੜੇ ਬਾਹਰੋਂ NRI ਭਰਾ ਆ, ਉਹਨਾਂ ਵਾਸਤੇ ਬਹੁਤ ਵਧੀਆ ਵੈਰਾਈਟੀ ਆ। ਇਹਦੇ ਵਿੱਚ ਤੁਹਾਨੂੰ ਜਿਹੜਾ ਬਲੇਜ਼ਰ ਆ 3000 4000 ਰੁਪਏ ਦੇ ਵਿੱਚ ਤਿਆਰ ਕਰਕੇ ਦੇ ਦੇਣਾ ਅਸੀਂ।
ਦੇਖੋ ਜੀ, ਵਿਆਹਾਂ ਸ਼ਾਦੀਆਂ ਦੇ ਵਿੱਚ ਤਾਂ ਟੌਰਾਂ ਕੱਢਤੀਆਂ, ਹੁਣ ਤੁਸੀਂ ਰੈਗੂਲਰ ਕੁੜਤੇ ਪਜਾਮੇ ਵੀ ਲੈਣੇ ਬਾਈ। ਤੁਸੀਂ ਪਿੰਡਾਂ ਦੇ ਹੋ, ਜੱਟ ਜ਼ਿਮੀਂਦਾਰ ਹੋ, ਸ਼ਹਿਰੀ ਸਾਡੇ ਲਾਲੇ ਭਰਾ ਹੋ, ਚਾਹੇ ਤੁਸੀਂ ਪੰਚ, ਸਰਪੰਚ, ਲੰਬੜਦਾਰ, ਮਿਨਿਸਟਰ, MLA, ਮੁੱਖ ਮੰਤਰੀ ਹੋ, ਆ ਜਾਓ। ਚਿੱਟੇ ਰੰਗ ਦੇ ਕੁੜਤੇ ਪਜਾਮੇ ਦੇਖੋ, ਵੈਰਾਈਟੀ ਕਿੰਨੀ ਹੈਗੀ ਆ, ਬਹੁਤ ਸਾਰੀ ਵੈਰਾਈਟੀ। ਚਿੱਟੇ ਲੈ ਲਓ, ਕਾਲੇ ਲੈ ਲਓ, ਕਲਰਫੁੱਲ ਲੈ ਲਓ, ਕੁੜਤੇ ਪਜਾਮੇ ਦੇ ਵਿੱਚ ਵੀ ਬਹੁਤ ਵੱਡੇ ਫਾਇਦੇ। ਬਾਈ ਜੀ, ਦੱਸੋ ਰੇਟਾਂ ਦਾ ਕਿੰਨਾ ਫਰਕ ਆ?
ਬਿਲਕੁਲ ਭਾਜੀ, ਬਾਜ਼ਾਰ ਦੇ ਵਿੱਚ ਤੁਸੀਂ ਜਾਓਗੇ, ਕੁੜਤਾ ਪਜਾਮਾ ਨੋਰਮਲ ਦੁਕਾਨ ਤੇ ਵੀ ਜਾਓਗੇ, ਤੁਹਾਨੂੰ 1200 1300 1400 ਤੋਂ ਘੱਟ ਕਿਸੇ ਨੇ ਕੁੜਤਾ ਪਜਾਮਾ ਨਹੀਂ ਦੇਣਾ। ਸਾਡੇ ਕੋਲੋਂ ਆਉਂਗੇ ਤੁਹਾਨੂੰ ਇਹਦੇ ਵਿੱਚ 700 ਰੁਪਏ ਦੇ ਵਿੱਚ ਅਸੀਂ ਕੁੜਤਾ ਪਜਾਮਾ ਦੇ ਦੇਣਾ ਵਾ। ਜੇ ਸਟਿਚ ਕਰਾ ਕੇ ਲੈ ਲੈਂਦੇ ਹੋ, 1500 ਰੁਪਏ ਦੇ ਵਿੱਚ ਸਾਡੇ ਕੋਲ ਸਟਾਰਟ ਹੋ ਜਾਂਦਾ ਵਿਦ ਸਟਿਚਿੰਗ ਕਰਕੇ।
ਜੀ। ਤੇ ਇਹਦੇ ਵਿੱਚ ਚਾਹੇ ਤੁਸੀਂ ਕੰਟਰਾਸਟ ਲੈ ਲਓ, ਚਾਹੇ ਮੈਚਿੰਗ ਕਰਕੇ ਲੈ ਜਾਓ, ਬਹੁਤ ਸੋਹਣੀ ਵੈਰਾਈਟੀ ਆ।
700 ਤੋਂ ਸ਼ੁਰੂ ਆ, ਉਦੋਂ ਉੱਪਰ ਜਿੱਦਾਂ ਦੀ ਵੈਰਾਈਟੀ ਆ ਤੁਸੀਂ ਲੈ ਕੇ ਜਾ ਸਕਦੇ ਆ। ਬਾਈ ਜੀ, ਇਹਦੇ ਵਿੱਚ ਵੀ ਦੱਸ ਦਿਓ, ਸ਼ਰਟ ਨਾਲ ਕਿਸੇ ਨੇ ਲੈਣੀ ਆ, ਪੈਂਟ ਸ਼ਰਟ ਲੈਣੀ, ਉਹ ਚ ਕੀ ਹੈਗੀ ਆ ਆਪਣੀ ਆਫਰ?
ਬਿਲਕੁਲ ਭਾਜੀ, ਪੈਂਟਾਂ ਸ਼ਰਟਾਂ ਦੇ ਵਿੱਚ ਵੀ ਤੁਹਾਨੂੰ ਦਿਖਾ ਦਿੰਨੇ ਆ। ਤੁਸੀਂ ਦੇਖ ਸਕਦੇ ਹੋ, ਚੈੱਕ ਦੇ ਨਾਲ ਕੰਟਰਾਸਟ ਭਾਜੀ ਕੀਤੇ ਹੋਏ ਆ। ਤੁਹਾਨੂੰ ਹੁਣ ਇੱਥੇ ਆ ਕੇ ਕਨਫਿਊਜ਼ ਨਹੀਂ ਹੋਣਾ। ਤੁਸੀਂ ਆ ਕੇ ਤੁਹਾਨੂੰ ਪ੍ਰੋਪਰ ਤਰੀਕੇ ਨਾਲ ਅਸੀਂ ਪ੍ਰੋਪਰ ਗਾਈਡ ਕਰਾਂਗੇ, ਪ੍ਰੋਪਰ ਤਰੀਕੇ ਨਾਲ ਤੁਹਾਨੂੰ ਕਲਰ ਮੈਚਿੰਗ ਕਰਕੇ ਦੇ ਦਾਂਗੇ।
ਚਾਹੇ ਤੁਸੀਂ ਚੈੱਕ ਵਾਲੀਆਂ ਲੈ ਜਾਓ, ਵੱਡੇ ਚੈੱਕ, ਛੋਟੇ ਚੈੱਕ, ਡਾਟ ਵਾਲੀਆਂ ਲੈ ਜਾਓ, ਲਾਈਨਾਂ ਵਾਲੀਆਂ ਲੈ ਜਾਓ, ਪਲੇਨ ਲੈ ਜਾਓ, ਸੈਲਫ ਲੈ ਜਾਓ। ਇਹ ਜਿਹੜੀਆਂ ਤੁਸੀਂ ਵੱਡੇ ਵੱਡੇ ਸ਼ੋਰੂਮਾਂ 'ਚ ਕੋਈ 1200, ਕੋਈ 1500 ਸ਼ਰਟ ਸਟਾਰਟ ਕਰਦਾ, ਸਾਡੇ ਕੋਲ 300, 350 ਸ਼ਰਟ ਸ਼ੁਰੂ ਆ। ਉਦੋਂ ਉੱਪਰਲੀ ਵੈਰਾਈਟੀ ਜਿੱਦਾਂ ਦੀ ਲੈਣੀ ਤੁਸੀਂ ਲੈ ਕੇ ਜਾ ਸਕਦੇ ਆ। ਬਾਈ ਜੀ, ਆਹ ਤਾਂ ਕਮਾਲ ਕੀਤੀ ਪਈ ਆ। ਇਹ ਤਾਂ ਤੁਸੀਂ ਪਿੰਡਾਂ ਵਾਲੇ ਮੁੰਡਿਆਂ ਨੂੰ ਮਾਡਲ, ਐਕਟਰ, ਇਹ ਤਾਂ ਦਿੱਲੀ ਬੰਬੇ ਵਾਲੀਆਂ ਸ਼ੇਰਵਾਨੀਆਂ, ਬਾਸਕਟਾਂ ਤੁਸੀਂ ਰੱਖਦੀਆਂ, ਇਹਦੇ ਬਾਰੇ ਵੀ ਦੱਸੋ।
ਬਿਲਕੁਲ ਭਾਜੀ, ਆਹ ਦੇਖੋ ਤੁਸੀਂ, Matushree Dastar ਨੇ ਹੁਣ ਜਿਹੜਾ ਲਾੜੇ ਦਾ ਵੀ ਬਹੁਤ ਵੱਡਾ ਫਾਇਦਾ ਕਰ ਦਿੱਤਾ। ਤੁਹਾਨੂੰ ਦੱਸ ਦਈਏ, ਹੁਣ ਤੁਸੀਂ ਬਾਜ਼ਾਰਾਂ ਦੇ ਵਿੱਚ ਜਾ ਕੇ 20-20 ਹਜ਼ਾਰ, 22-22 ਹਜ਼ਾਰ ਰੈਂਟ ਨਹੀਂ ਦੇਣਾ। ਰੈਂਟ ਲੈ ਲੈਂਦੇ ਆ ਭਾਜੀ ਬਾਜ਼ਾਰਾਂ 'ਚ ਜਾਂਦੇ ਹੋ। ਸਾਡੇ ਕੋਲੋਂ ਆਓਗੇ, ਸ਼ੇਰਵਾਨੀ ਜਿਹੜੀ ਹੈਗੀ ਆ ਤੁਹਾਨੂੰ 7000 7500 ਰੁਪਏ ਦੇ ਵਿੱਚ ਤਿਆਰ ਕਰਕੇ ਦੇ ਦੇਣੀ ਆ।
20,000 ਵਾਲੀ ਸ਼ੇਰਵਾਨੀ 7000 ਦੀ?
ਬਿਲਕੁਲ ਬਿਲਕੁਲ ਭਾਜੀ, ਲਿਖਾ ਕੇ ਲੈ ਲਿਓ, ਤੁਹਾਨੂੰ ਤਿਆਰ ਕਰਕੇ ਦੇ ਦੇਣੀ ਆ। ਡਿਜ਼ਾਈਨਰ ਚੈੱਕ ਕਰ ਲਓ ਤੁਸੀਂ।
ਲਓ, ਆਹ ਤਾਂ ਵੀ ਰਿਕਾਰਡ ਤੋੜਦੇ, 20-20 ਹਜ਼ਾਰ ਵਾਲੀਆਂ ਸ਼ੇਰਵਾਨੀਆਂ ਵੀ 7000, 7500 ਚ। ਉਸ ਤੋਂ ਬਾਅਦ ਤੁਸੀਂ ਕੁੜਤੇ ਪਜਾਮੇ ਉੱਤੇ ਬਾਸਕਟਾਂ ਪਾਉਣੀਆਂ, ਆਹ ਦੇਖੋ, same photo same variety match ਕਰ ਕਰਕੇ ਲੈ ਕੇ ਜਾ ਸਕਦੇ ਆ। ਤੁਸੀਂ ਲੌਂਗ ਕੁੜਤੇ ਬਣਾਉਣੇ ਡਿਜ਼ਾਈਨਰ, ਤੁਸੀਂ ਕੰਟਰਾਸਟ ਦੇ ਵਿੱਚ ਇਦਾਂ ਵਿਆਹ ਸ਼ਾਦੀ ਤੇ ਜਾਣ ਲਈ ਆਪਣੀ ਪੂਰੀ ਡਰੈਸ ਤਿਆਰ ਕਰਾਉਣੀ ਆ, ਚਾਹੇ ਤੁਸੀਂ ਬਲੈਕ ਦੇ ਵਿੱਚ ਕਰਾਉਣੀ ਆ, ਚਾਹੇ ਤੁਸੀਂ ਆਹ ਕੱਪੜਾ ਲੈਣਾ, ਸਾਰੀਆਂ ਵੈਰਾਈਟੀਆਂ ਫੋਟੋ ਵਾਲੀਆਂ ਮੈਚਿੰਗ ਕਰਕੇ ਤੁਹਾਨੂੰ ਅਸੀਂ ਦੇ ਦੇਣੀਆਂ। ਬਾਈ ਜੀ, ਪਾਰਟੀ ਵੇਅਰ ਕੁੜਤੇ ਪਜਾਮੇ ਜ਼ਰੂਰ ਦੱਸ ਦਿਓ।
ਬਿਲਕੁਲ ਭਾਜੀ, ਤੁਹਾਨੂੰ ਦੱਸ ਦਈਏ, ਇਹਦੇ ਵਿੱਚ ਵੀ ਸਾਡੇ ਕੋਲ ਤੁਹਾਨੂੰ ਰੰਗਾ ਮੈਚਿੰਗ ਬਹੁਤ ਮਿਲ ਜਾਣੀ ਆ। ਅੱਜ ਕੱਲ ਥੀਮ ਬਣਾਉਣ ਦਾ ਅੱਜ ਕੱਲ ਟ੍ਰੈਂਡ ਬਹੁਤ ਜ਼ਿਆਦਾ ਚੱਲ ਰਿਹਾ, ਤੁਹਾਨੂੰ ਵੀ ਪਤਾ। ਤੁਸੀਂ ਜਾਗੋ ਤੇ ਜਾਂਦੇ ਹੋ, ਫੰਕਸ਼ਨ ਅੱਜ ਕੱਲ ਬਹੁਤ ਫੰਕਸ਼ਨ ਨੇ। ਇਹਦੇ ਵਿੱਚ ਤੁਸੀਂ ਹਲਦੀ ਤੇ ਪਾਉਣਾ, ਜਾਗੋ ਤੇ ਪਾਉਣਾ, ਜਿੱਥੇ ਮਰਜ਼ੀ ਪਾਉਣਾ, ਕੰਟਰਾਸਟ ਕਰਕੇ ਇਹਦੇ ਨਾਲ ਤੁਸੀਂ ਪਾ ਸਕਦੇ ਹੋ। ਇਹਦੇ ਵਿੱਚ ਵੀ ਤੁਹਾਨੂੰ ਜੇ ਤੁਸੀਂ 70 ਬੰਦੇ ਹੋ ਬਰਾਤੀ, ਚਾਹੇ 60 ਬੰਦੇ ਹੋ, ਜਿੱਦਾਂ ਦਾ ਵੀ ਰੰਗ ਲੈਣਾ ਤੁਹਾਨੂੰ ਬਲਕ ਦੇ ਵਿੱਚ ਤੁਹਾਨੂੰ ਸਾਡੇ ਕੋਲ ਮਿਲ ਜੂਗਾ।
ਚਲੋ ਜੀ, ਜਿਹੜੇ ਹੈ ਨਾ ਪੱਗਾਂ ਬੰਨਣ ਸਾਡੇ ਸ਼ੌਕੀਨ ਭਰਾ ਆ, ਤੁਹਾਡੇ ਲਈ ਸਾਡੇ ਕੋਲ ਬਹੁਤ ਸਾਰੀ ਵੈਰਾਈਟੀ ਆ। Matushree Dastar ਪੱਗਾਂ ਦਾ ਬਹੁਤ ਵੱਡਾ ਬ੍ਰਾਂਡ ਆ, ਵਰਲਡ ਵਾਈਡ ਪੂਰਾ ਫੇਮਸ ਆ। ਸਾਡੇ ਕੋਲ ਪੱਗਾਂ ਦੇ ਵਿੱਚ 550 ਤੋਂ ਵੱਧ ਰੰਗ, ਰੰਗਾਂ ਦੀ ਫੁੱਲ ਗਾਰੰਟੀ, ਰੰਗ ਫੇਡ ਹੋ ਜਾਵੇ, ਡੱਬ ਪੈ ਜਾਵੇ, ਤੁਸੀਂ 3 ਮਹੀਨੇ ਦੇ ਅੰਦਰ ਪੱਗ ਬਦਲ ਕੇ ਨਵੀਂ ਲੈ ਕੇ ਜਾ ਸਕਦੇ ਆ। ਬਾਈ ਜੀ, ਸੂਟਾਂ ਹੇਠਾਂ ਲਾਉਣਾ ਲਾਈਨਿੰਗ ਦਾ ਕੱਪੜਾ ਹੈਗਾ ਆਪਣੇ ਕੋਲ?
ਬਿਲਕੁਲ ਭਾਜੀ, ਸਾਡੇ ਕੋਲ ਉਹ ਵੀ ਤੁਹਾਨੂੰ ਮਿਲ ਜੂਗਾ। ਸੂਟਾਂ ਦੇ ਨੀਚੇ ਤੁਸੀਂ ਲੈਂਦੇ ਹੋ, 10-10 ਹਜ਼ਾਰ ਦਾ ਸੂਟ ਲੈ ਲੈਂਦੇ ਹੋ, ਪਰ ਲਾਈਨਿੰਗ ਨਹੀਂ ਤੁਹਾਨੂੰ ਵਧੀਆ ਮਿਲਦੀ। ਔਰ ਲਾਈਨਿੰਗ ਦਾ ਰੇਟ ਵੀ ਤੁਸੀਂ 56 ਰੁਪਏ, 60 ਰੁਪਏ, 50 ਰੁਪਏ ਤੁਸੀਂ ਬਾਜ਼ਾਰ ਦੇ ਵਿੱਚ ਲੈਂਦੇ ਹੋ। ਸਾਡੇ ਕੋਲੋਂ ਆਓਗੇ, ਤੁਹਾਨੂੰ 40 ਰੁਪਏ ਦੇ ਵਿੱਚ ਅਸੀਂ ਲਾਈਨਿੰਗ ਦੇ ਦੇਣੀ ਆ।
ਸੋ ਮਤਲਬ ਸਾਰੇ ਪਾਸੇ ਬਹੁਤ ਸਾਰਾ ਫਾਇਦਾ, ਕੁੜਤੇ ਪਜਾਮੇ, ਕੋਟ ਪੈਂਟ, ਸ਼ੇਰਵਾਨੀ, ਬਾਸਕਟ, ਬਲੇਜ਼ਰ, ਪੱਗਾਂ ਦੇ ਵਿੱਚ ਸਾਰੇ ਫਾਇਦੇ ਆ। ਛੇਤੀ ਆ ਜਾਓ Matushree Dastar, ਫੀਲਡਗੰਜ ਰੋਡ, ਲੁਧਿਆਣਾ ਸ਼ਹਿਰ, ਜਿੱਥੇ ਬਹੁਤ ਸਾਰਾ ਫਾਇਦਾ। ਕੈਮਰਾਮੈਨ ਸੁਖਨੰਦਰ ਨਾਲ Hardip Singh Taggar, Saanjh TV, Ludhiana.